ਭਲਾ ਸੁਆਹ ਹੋਣਾ, ਪਿੰਡ ਦਾ ਭਲਾ ਸੁਆਹ ਹੋਣਾ। ਮਰ ਜਾਣਾ, ਜੋ ਮਾੜਾ ਮੋਟਾ ਪਿੰਡ ਵਾਲਿਆਂ ਨੇ ਬਣਾਇਆ ਸੀ ਉਹ ਵੀ ਖਾ ਗਿਆ। ਕੀ ਕਰਨਾ, ਅੰਦਰ ਵੜਿਆ ਆ, ਏਸੀ ਛੱਡਿਆ ਆ, ਸਰਕਾਰੀ ਪੈਸਾ ਆਈ ਜਾਂਦਾ ਤੇ ਅੰਦਰ ਬੈਠਾ ਖਾਈ ਜਾਂਦਾ ਆ। ਮਾੜਾ ਜਿਹਾ ਪਿੰਡ ਦੇ ਬਾਹਰ ਜਾ ਕੇ ਦੇਖਿਓ, ਪਾਣੀ ਨਾਲਿਆਂ ਤੋਂ ਬਾਹਰ ਹੀ ਤੁਰਿਆ ਫਿਰਦਾ। ਜਾ ਕੇ ਅੱਜ ਗੱਲ ਕਰਨੀ ਪੈਣੀ ਆ। ਕਰਦੀ ਆ ਜਰਾ ਗੱਲ, ਜੇ ਨਾ ਅੱਜ ਮੇਰਾ ਕੰਮ ਕੀਤਾ ਨਾ ਤਾਂ ਇਹਦੀ ਸਰਪੰਚ ਦੀ ਕੁੱਤੇ ਖਾਣੀ ਪੱਕੀ ਆ। ਮਾਰਦੀ ਆ ਸਰਪੰਚਣੀ ਨੂੰ ਆਵਾਜ਼। ਨੀ ਸਰਪੰਚਣੀਏ, ਮੈਂ ਕਿਹਾ ਸਰਪੰਚਣੀਏ, ਘਰੇ ਹੀ ਆ?
ਆਹੋ, ਘਰੇ ਹੀ ਆ। ਲੱਗਦਾ ਮਿੰਦੋ ਆਈ ਆ। ਮਿੰਦੋ, ਤੂੰ ਬੈਠ, ਮੈਂ ਨਹਾ ਕੇ ਨਹਾ ਕੇ ਆਉਣੀ ਆ ਬਾਹਰ।
ਆ ਜਾਓ, ਆ ਜਾਓ, ਏਸੀ ਚੋਂ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ। ਮੈਂ ਕਿਹਾ ਸਰਪੰਚਣੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਹੋਈ ਨਾ, ਮੈਨੂੰ ਇਹ ਗੱਲ ਦੱਸ, ਬੜਾ ਤੂੰ ਰੌਲਾ ਪਾਇਆ, ਇੰਨੀ ਤੱਤੀ ਹੋਈ ਫਿਰਦੀ ਆ, ਠੰਡ ਰੱਖ ਠੰਡ, ਗਰਮੀ ਤਾਂ ਪਹਿਲਾਂ ਹੀ ਬਹੁਤ ਆ।
ਨਾ ਕੀ ਕਰੀਏ, ਇੱਕ ਤਾਂ ਉੱਪਰੋਂ ਇੰਨੀ ਗਰਮੀ ਆ, ਇੱਕ ਤੁਸੀਂ ਸਾਡਾ ਦਿਮਾਗ ਖਰਾਬ ਕੀਤਾ ਆ। ਨਾ ਕੀ ਕਰੀਏ ਹੁਣ, ਘਰੋਂ ਆਂਦੇ ਹੋਏ ਢਿੱਡਾਂ ਨੂੰ ਬਰਫ਼ ਬੰਨ ਕੇ ਆਈਏ?
ਅੱਛਾ, ਤੈਨੂੰ ਬਰਫ਼ ਬੰਨਣ ਨੂੰ ਕੌਣ ਕਹਿੰਦਾ ਹੈ? ਕੋਈ ਕੰਮ ਆਈ ਹੋਵੇਂਗੀ, ਦੱਸ ਕਿਹੜਾ ਕੰਮ ਆ?
ਨਾ ਕੋਈ ਨਹੀਂ, ਕੰਮ ਤਾਂ ਮੈਂ ਸਰਪੰਚ ਨੂੰ ਵੋਟਾਂ ਪਾਈਆਂ ਤਾਂ ਉਹਨੂੰ ਹੀ ਦੱਸੂਗੀ। ਬਾਹਰ ਕੱਢ ਜਰਾ ਸਰਪੰਚ ਨੂੰ।
ਅੱਛਾ, ਨਾ ਸਰਪੰਚ ਤੇ ਬੜਾ ਚੜੀ ਜਾਂਦੀ ਆ।
ਨਾ ਸਰਪੰਚ ਨੂੰ ਵੋਟਾਂ ਦਿੱਤੀਆਂ ਤਾਂ ਭੈਣੇ ਸਰਪੰਚ ਤੇ ਹੀ ਚੜਨਾ, ਹੋਰ ਕਿਤੇ ਚੜੀਏ? ਨਾਲੇ ਇਹ ਦੱਸ, ਸਰਪੰਚ ਕੋਈ ਟੈਂਪੂ ਆ ਜਿਹੜਾ ਮੈਂ ਉੱਤੇ ਚੜਨਾ? ਮਾਰ ਬਾਜ, ਅੱਜ ਤਾਂ ਉਹਨਾਂ ਗੱਲ ਕਰਕੇ ਹੀ ਜਾਣੀ ਆ।
ਨਹੀਂ, ਤੂੰ ਪਹਿਲਾਂ ਮੇਰੇ ਨਾਲ ਹੀ ਕਰ ਲਾ ਸਰਪੰਚ ਨਾਲ ਜਿਹੜੀ ਕਰਨੀ ਆ। ਤੂੰ ਕਹਿੰਦੀ ਆ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਨਾ ਕਿਹੜਾ ਕੰਮ ਨਹੀਂ ਕੀਤਾ? ਆ ਗਲੀਆਂ ਅਸੀਂ ਪੱਕੀਆਂ ਕਰਾਤੀਆਂ, ਆ ਨਾਲੀਆਂ ਅਸੀਂ ਪੱਕੀਆਂ ਕਰਾਤੀਆਂ, ਆ ਟੋਭੇ ਅਸੀਂ ਪੱਕੇ ਕਰਾਤੇ, ਨਾ ਹੋਰ ਤੂੰ ਕੀ ਭਾਲਦੀ ਆ?
ਕੁਛ ਨਹੀਂ ਕੀਤਾ ਭੈਣੇ, ਲਾਰੇ ਹੀ ਲਾਏ ਆ। ਆ ਮਾੜਾ ਜਿਹਾ ਪਿੰਡ ਤੋਂ ਅੰਦਰ ਨੂੰ ਜਾ ਕੇ ਦੇਖ, ਮੈਨੂੰ ਲੱਗਦਾ ਤੂੰ ਕਿਹੜਾ ਬਾਹਰ ਹੀ ਬਾਹਰ ਮਾਰਿਆ, ਸਾਰਾ ਪਾਣੀ ਜਿਹੜਾ ਨਾ ਨਾਲੀਆਂ ਤੋਂ ਬਾਹਰ ਹੀ ਤੁਰਿਆ ਫਿਰਦਾ। ਨਾਲੇ ਟੋਭੇ ਪੱਕੇ ਕੌਣ ਕਰਾਉਂਦਾ? ਟੋਭੇ ਤਾਂ ਕੱਚੇ ਹੀ ਹੁੰਦੇ ਆ।
ਇਹ ਜ਼ਮਾਨਾ ਬਦਲ ਗਿਆ, ਹੁਣ ਟੋਭੇ ਪੱਕੇ ਹੀ ਹੁੰਦੇ ਨੇ।
ਤੁਹਾਡੇ ਹੁੰਦੇ ਹੋਣੇ ਮੈਨੂੰ ਲੱਗਦਾ। ਚੱਲ ਕੋਈ ਨਾ, ਮੈਂ ਤੇਰੇ ਨਾਲ ਨਹੀਂ ਗੱਲ ਕਰਨੀ, ਤੂੰ ਸਰਪੰਚ ਨੂੰ ਆਵਾਜ਼ ਮਾਰ, ਅੱਜ ਉਹਦੇ ਨਾਲ ਮੈਂ ਦੋ ਹੱਥ ਕਰਕੇ ਹੀ ਜਾਣੇ ਆ।
ਮਾਰ ਦਿੰਦੀ ਆ ਸਰਪੰਚ ਨੂੰ ਆਵਾਜ਼। ਜਿਹੜੀ ਵੀ ਆਉਂਦੀ ਆ ਸਰਪੰਚ ਤੇ ਚੜ੍ਹ ਜਾਂਦੀ ਆ, ਜਿਹੜੀ ਵੀ ਆਉਂਦੀ ਆ ਸਰਪੰਚ ਤੇ ਚੜ੍ਹ ਜਾਂਦੀ ਆ। ਸਰਪੰਚ ਮੈਂ ਤਾਂ ਕਹਿੰਦੀ ਨੂਰਮਹਿਲ ਦੀ ਸਰਾਂ ਹੋ ਗਈ। ਵੇ ਸਰਪੰਚਾ, ਵੇ ਸਰਪੰਚਾ।
ਮੈਨੂੰ ਤੇ ਲੱਗਦਾ ਸਰਪੰਚ ਬਾਥਰੂਮ 'ਚ ਵੜਿਆ ਹੋਇਆ ਹੈ।
ਇੱਕ ਲੋਕਾਂ ਨੂੰ ਪਤਾ ਨਹੀਂ ਸਾਲਾ ਕਿੱਦਾਂ ਪਤਾ ਲੱਗ ਜਾਂਦਾ ਵੀ ਸਰਪੰਚ ਜ਼ਰੂਰੀ ਕੰਮ ਬੈਠਾ ਹੈ।
ਮੈਨੂੰ ਲੱਗਦਾ ਸਰਪੰਚ ਜਲੇਬੀਆਂ ਕੱਢੀ ਜਾਂਦਾ।
ਆ ਤਾਂ ਸਾਲਾ ਐਦਾਂ ਲੱਗਦਾ ਜਿਵੇਂ ਲੀਰਾਂ ਖਾਧੀਆਂ ਹੁੰਦੀਆਂ।
ਉਹ ਲੈ ਲੈ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ। ਲੈ ਲੈ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ।
ਲੈ ਲੈ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ। ਲੈ ਲੈ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ। ਲੈ ਲੈ ਤੂੰ ਸਰਪੰਚੀ,
ਸਰਕਾਰੀ ਪੈਸਾ ਖਾਵਾਂਗੇ।
ਨਾ ਆ ਗਿਆ।
ਅੰਨੀ ਹੋਈਆਂ ਸਾਲੀਏ, ਐਡੀ ਲਾਸ਼ ਖੜੀ ਮੋਹਰੇ ਆ ਕੇ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ?
ਹੈਂ?
ਨਾ ਤੂੰ ਸਾਡੀ ਸਾਰੇ ਪਿੰਡ ਵਿੱਚ ਥੂ ਥੂ ਕਰਾਈ ਪਈ ਆ।
ਅੱਗੇ ਕਿਹੜਾ ਤੇਰੇ ਸਾਲੀਏ ਝੰਡੇ ਝੁੱਲਦੇ ਆ ਵੀ ਅੱਗੇ ਤੇਰੇ ਜਮਰੌਦ ਦੇ ਕਿਲੇ ਤੇ ਝੰਡੇ ਲੱਗੇ ਹੋ ਆ।
ਅੱਛਾ, ਆ ਮਿੰਦੋ ਕੀ ਕਹਿੰਦੀ ਆ? ਮਿੰਦੋ ਕਹਿੰਦੀ ਆ ਸਰਪੰਚ ਨੇ ਪਿੰਡ ਦੇ ਵਿੱਚ ਕੋਈ ਕੰਮ ਹੀ ਨਹੀਂ ਕੀਤਾ।
ਕਿਹੜਾ ਕੰਮ ਨਹੀਂ ਕੀਤਾ? ਨਹੀਂ, ਕਿਹੜਾ ਕੰਮ ਨਹੀਂ ਕੀਤਾ? ਵਿੱਚੇ ਤੈਂ ਤੇ ਵਿੱਚੇ ਤੇਰੀ ਮੰਦੋ ਨੇ, ਇਹ ਦੋਨਾਂ ਨੇ ਜੁੱਤੀਆਂ ਖਾ ਲੈਣੀਆਂ ਮੇਰੇ ਕੋਲ। ਉੱਤੇ ਚੜੀ ਜਾਂਦੀਆਂ, ਉੱਤੇ ਨਹੀਂ ਚੜੀ ਜਾਂਦੀਆਂ ਇਹ ਆ। ਹੈ ਕਿੱਡੀਆਂ ਚੱਕ ਹੋਈਆਂ ਇਹ ਆ।
ਅੱਛਾ, ਨਾ ਤੂੰ ਮੇਰੇ ਜੁੱਤੀਆਂ ਮਾਰੇਗਾ?
ਹੋਰ ਕਿਹਦੇ ਮਾਰਾਂ?
ਪਿੰਡ ਦੀ ਸਰਪੰਚਨੀ ਦੇ ਜੁੱਤੀਆਂ ਮਾਰੇਗਾ?
ਹੋਰ ਕਿਹਦੇ ਮਾਰਾਂ?
ਨਾ ਤੈਨੂੰ ਇਹ ਪਤਾ, ਜਦੋਂ ਘਰ ਵਾਲੇ ਤੇ ਮੁਸੀਬਤ ਪੈਂਦੀ ਆ ਉਦੋਂ ਜਨਾਨੀ ਕੰਮ ਆਉਂਦੀ ਆ।
ਹਾਂਜੀ, ਇਹ ਜਦੋਂ ਘਰ ਵਾਲੇ ਤੇ ਮੁਸੀਬਤ ਪੈਂਦੀ ਜਨਾਨੀ ਕੰਮ ਆਉਂਦੀ ਆ?
ਆਹੋ।
ਜੇ ਸਾਲੀ ਮੁਸੀਬਤ ਤੇ ਜਨਾਨੀ ਹੋਵੇ ਫੇਰ ਬੰਦਾ ਕਿੱਥੇ ਜਾਵੇ? ਸਿਆਪਾ ਤਾਂ ਸਾਲਾ ਸਾਰਾ ਜਨਾਨੀਆਂ ਦਾ ਪਾਇਓ ਆ।
ਬਹੁਤਾ ਬੋਲ ਨਾ ਮੇਰੇ ਨਾਲ।
ਆ ਬੋਲੀਏ ਨਾ, ਬੋਲਣ ਦੇ ਪੈਸੇ ਲੈਣੇ, ਹੋਰ ਅਸੀਂ ਤੇ ਕਦੇ ਬਾਂਸ ਲੈਣ ਆਏ ਆ। ਕਿੱਡੀ ਚੱਕ ਹੋਈ ਓ ਆ। ਬੋਲੋ, ਬੰਦਾ ਵਿਆਹ ਕਰਾਂਦਾ ਵੀ ਅਸੀਂ ਇੱਕ ਤੋਂ ਦੋ ਹੋਵਾਂਗੇ। ਭਾਜੀ ਜਿੱਦਣ ਮੇਰਾ ਵਿਆਹ ਹੋਇਆ ਅਸੀਂ ਇੱਕ ਤੋਂ ਚਾਰ ਹੋਏ। ਸਾਲੀ ਸਾਲੀ ਆਪਣੇ ਬੁੜਾ ਬੁੜੀ ਵੀ ਨਾਲ ਲੈ ਕੇ ਆਈ।
ਆਹੋ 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 ਆਹੋ, ਸਾਰੀ ਗੱਲਬਾਤ ਮੁੜ ਘੇੜ ਕੇ ਮੇਰੇ ਮਾਪਿਆਂ ਤੇ ਆ ਜਾਂਦੀ ਆ।
ਗੱਲ ਆਣੀ ਤੇਰੇ ਮਾਪਿਆਂ ਤੇ, ਬੇੜਾ ਤੇਰੇ ਮਾਪਿਆਂ ਦਾ ਬੈਠਾ ਆ। ਉੱਤੇ ਵੀ bhairon live tv ਵਾਲਿਆਂ ਨੇ ਰਿਸ਼ਤਾ ਕਰਕੇ ਬੇੜਾ ਗਰਕ ਕਰਤਾ ਮੇਰਾ, ਤਾਂ ਸਰਪੰਚ ਦਾ ਹੀ ਬੇੜਾ ਗਰਕ ਕਰਤਾ ਇਹ ਆ।
ਅੱਛਾ, ਤੂੰ ਸਾਡੇ ਘਰ ਜਾ ਕੇ ਦੇਖ, ਮੇਰੇ ਪਿਓ ਨੇ ਤਾਂ ਪੰਜ ਲੱਖ ਰੁਪਈਆ ਬਾਥਰੂਮਾਂ ਤੇ ਲਾਤਾ ਸੀ।
ਕਿਆ ਆ? ਸੁਣ ਲਾ, ਸੁਣ ਲਓ ਸਰਦਾਰ ਸਾਹਿਬ, ਪੰਜ ਲੱਖ ਰੁਪਈਆ ਬਾਥਰੂਮ ਤੇ, ਸਾਲੀ ਪੰਜ ਲੱਖ ਦੀ। ਸਾਲੇ ਲੈਟਰਿੰਗ ਤੁਸੀਂ ਸਾਡੇ ਘਰੇ ਆ ਕੇ ਦੇਖੀ ਆ। ਪਹਿਲੀ ਵਾਰੀ ਇਹਦਾ ਬੁੜਾ ਸਾਡੇ ਘਰੇ ਆਇਆ, ਲੈਟਰਿੰਗ 'ਚ ਸਾਡੀ 'ਚ ਕਾਰੋਬਾਰ ਜਿਹਾ ਕਰਕੇ ਉੱਥੇ ਪਾਣੀ ਸਿੱਟ ਕੇ ਪੰਜ ਮਿੰਟ ਉੱਥੇ ਦੇ ਦੇ ਰਿਹਾ, ਸਾਲਾ ਕਹਿੰਦਾ ਸਮਾਨ ਕਿੱਥੇ ਗਿਆ।
ਅੱਛਾ, ਤੈਨੂੰ ਇਹ ਤਾਂ ਪਤਾ ਜਦੋਂ ਮੈਂ ਇਸ ਘਰ ਵਿੱਚ ਆਈ ਸੀ ਇਹ
ਨਹੀਂ, ਤੁਸੀਂ ਪੰਜ ਲੱਖ ਦਾ ਬਾਥਰੂਮ ਲਵਾਇਆ, ਅਸੀਂ ਪੰਜ ਲੱਖ ਦਾ ਨਲਕਾ ਲਵਾਇਆ ਆ।
ਅੱਛਾ, ਨਾ ਨਲਕਾ ਦਿੰਦਾ ਕੀ ਆ?
ਤੇਰੇ ਵਰਗੀ ਨੂੰ ਗੰਦੀਆਂ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਦਿੰਦਾ।
ਬਹੁਤਾ ਬੋਲ ਨਾ ਮੇਰੇ ਨਾਲ।
ਕਿਆ?
ਨਾ ਗੱਲ ਸੁਣ ਮੇਰੀ, ਜਦੋਂ ਮੈਂ ਇਸ ਘਰ ਵਿੱਚ ਆਈ ਸੀ, ਇਸ ਘਰ ਵਿੱਚ ਕਬੂਤਰ ਬੋਲਦੇ ਸੀ, ਕਬੂਤਰ।
ਹਾਂਜੀ, ਆ ਤਾਂ ਹੀ ਹੁਣ ਤੂੰ ਕੱਲੀ ਘੁੱਗੀ ਬੋਲਣ ਲੱਗੀ ਹੋ ਆ।
ਨਾ ਮੈਨੂੰ ਤੂੰ ਘੁੱਗੀ ਘੁੱਗੀ ਦੱਸਦਾ, ਤੂੰ ਕਿਹੜੇ ਖਚਰੇ ਕੌਣ ਨਾਲੋਂ ਘੱਟ ਹੈ? ਨਾਲੇ ਨਾਲੇ ਗੱਲ ਸੁਣ ਮੇਰੀ, ਜਦੋਂ ਮੇਰੇ ਇਸ ਘਰ ਵਿੱਚ ਪੈਰ ਪਏ ਸੀ, ਇਸ ਘਰ ਵਿੱਚ ਚੁੱਲ੍ਹੇ 'ਚ ਅੱਗ ਵੀ ਨਹੀਂ ਸੀ ਬਲਦੀ।
ਹਾਂਜੀ,
ਵੇ ਅੱਗ ਵੀ ਮੈਂ ਆ ਕੇ ਆਪ ਬਾਲੀ ਆ।
ਆ ਆਹੋ, ਤੇਰੇ ਆਉਣ ਤੋਂ ਪਹਿਲਾਂ ਅਸੀਂ ਸਵਾਏ ਫੱਕਦੇ ਰਹੇ ਅੱਜ ਤੱਕ, ਅੱਗ ਤਾਂ ਸਾਡੇ ਬਲੀ ਨਹੀਂ ਹੈਗੀ, ਤੈਂ ਤਾਂ ਸਾਰੀ ਪੂਰੇ ਪਿੰਡ 'ਚ ਅੱਗ ਲਾਈ ਪਈ ਆ।
ਨਾ ਬਹੁਤਾ ਬਕਵਾਸ ਕਰੀ ਜਾਣਾ ਆ, ਤੇਰਾ ਨਾਲਾ ਨਿਕਲਿਆ ਫਿਰਦਾ।
ਅੱਛਾ, ਅੱਜ ਤੈਨੂੰ ਮੇਰਾ ਨਾਲਾ ਨਿਕਲਿਆ ਦੇਖਿਆ। ਅੱਜ ਤੋਂ ਤਿੰਨ ਸਾਲ ਪਹਿਲਾਂ ਤੇਰੀ ਭੂਆ ਨਿਕਲੀ ਸੀ, ਮੈਂ ਕਿਸੇ ਨੂੰ ਨਹੀਂ ਦੱਸਿਆ ਹੈਗਾ।
ਆਕੜ ਪੰਚ ਸਾਹਿਬ ਘਰੇ ਆ?
ਉਹ ਭਾਜੀ ਸਰਪੰਚ ਆ, ਖੰਗ ਤੁਹਾਨੂੰ ਹੋਈ ਹੋ ਆ।
ਆਕੜ ਪੰਚ,
ਉਹ ਖੜਪੰਚ ਨਹੀਂ, ਉਹ ਸਰਪੰਚ। ਇਹ ਕਿਹੜਾ,
ਆ ਲੱਗਦਾ ਇੱਕ ਹੋਰ ਸ਼ਰਾਬੀ ਆ ਗਿਆ ਮੱਥੇ ਲੱਗਣ ਨੂੰ।
ਇਹ ਕਿਹੜਾ? ਉਹ ਅੰਨੀ ਦੇ ਅੰਨਾ ਹੋਇਆ ਆ।
ਆਖੜ ਪੰਚ ਸਾਹਿਬ,
ਉਹ ਖੜਪੰਚ ਨਹੀਂ ਭਰਾਵਾ, ਸਰਪੰਚ।
ਆਈ ਫਲੈਂਚ ਸਾਹਿਬ,
ਉਹ ਫਲੈਂਚ ਨਹੀਂ, ਸਰਪੰਚ।
ਆਹੀ ਸਾਹਿਬ।
ਹਾਂਜੀ
ਨਾ ਮੇਰੀ ਗੱਲ ਸੁਣ ਸਰਪੰਚਾ, ਉਹ ਤੂੰ ਕਹਿੰਦਾ ਸਾ ਤੇਰੀ ਉਹ ਮਾਂ ਨੂੰ, ਉਹ ਤੂੰ ਕਹਿੰਦਾ ਸੀ ਤੇਰੀ ਮਾਂ ਨੂੰ।
ਹਾਂਜੀ। ਉਹ ਗਾਲ ਨਾ ਕੱਢੀ ਓਏ, ਉਹ ਗਾਲ ਨਾ ਕੱਢੀ।
ਉਹ ਸਰਪੰਚਾ ਸੁਣ ਤਾਂ ਲੈ ਪੂਰੀ ਗੱਲ ਹੈਂ।
ਹਾਂਜੀ
ਤੂੰ ਕਹਿੰਦਾ ਸਾ ਤੇਰੀ ਮਾਂ ਨੂੰ ਆਂਗਣਵਾੜੀ 'ਚ ਪੱਕੀ ਕਰਾਉਂਗਾ, ਪੱਕੀ ਕਰਾਉਂਗਾ। ਉਹ ਸਾਡੀ ਮਾਂ ਤਾਂ ਮਰ ਕੇ ਚਲ ਗਈ ਤਾਂ ਪੱਕੀ ਨਹੀਂ ਕਰਾਈ ਓਏ।
ਹਾਂਜੀ। ਜਦ ਸਾਲਿਆ ਤੇਰੀ ਮਾਂ ਨਹੀਂ ਬਚੀ, ਹੁਣ ਮੈਂ ਸੀਮੈਂਟ ਰੇਤੇ ਬਜਰੀ ਨਾ ਪੱਕੀ ਕਰਾ ਦੇਵਾਂ।
ਸਰਪੰਚਾ ਤੇ ਸੀਮਟ ਰੇਤਾ ਬਜਰੀ ਵੀ ਖਾ ਜਾਣਾ ਤੈਂ।
ਉਹ ਮੈਂ ਕਿਆ ਖਾਦਾ ਓਏ,
ਉਹ ਪਿੰਡ ਦੀਆਂ ਨਾਲੀਆਂ ਤੈਂ ਖਾਧੀਆਂ, ਉਹ ਪਿੰਡ ਦੇ ਟੋਭੇ ਤੈਂ ਖਾਧੇ, ਉਹ ਪਿੰਡ ਦੇ ਛੱਪੜ ਤੈਂ ਖਾਧੇ ਹੈਂ।
ਕਿਆ ਖਾਦਾ?
ਔਰ ਮਿੰਦੋ ਨੇ ਰੌਲਾ ਪਾਇਆ, ਮਿੰਦੋ ਨੇ, ਉਹ ਮਿੰਦੋ ਕਹਿੰਦੀ ਸਰਪੰਚ ਮੇਰੀ ਟੱਟੀ ਖਾ ਗਿਆ ਕਹਿੰਦੀ।
ਮਿੰਦੋ ਕੇ ਕਹਿੰਦੀ ਆ, ਓਏ ਉਹ ਕੁੱਤਿਆਂ ਜੁੱਤੀਆਂ ਨਾ ਖਾ ਲਈ ਮੇਰੇ ਕੋਲੋਂ। ਉਹ ਟਾਇਲਟਾਂ ਦੇ ਪੈਸੇ ਆਏ ਸੀ, ਉਹ ਕਹਿੰਦੀ ਹੁਣੀ ਖਾ ਗਿਆ ਆ।
ਆਹੋ ਕਹਿੰਦੀ ਉਹ ਖਾ ਗਿਆ ਹੈਂ। ਬਿਸ਼ਨੇ ਨੇ ਰੌਲਾ ਪਾਇਆ, ਬਿਸ਼ਨੇ ਨੇ, ਬਿਸ਼ਨਾ ਕਹਿੰਦਾ ਸਰਪੰਚ ਨੇ ਮੇਰੀ ਬਾਥਰੂਮ ਵਾਲੀ ਜਗ੍ਹਾ ਤੇ ਕਬਜ਼ਾ ਕਰ ਲਿਆ।
ਬਿਸ਼ਨਾ ਕਿਆ ਕਹਿੰਦਾ ਆ? ਉਹ ਜੁੱਤੀਆਂ ਨਾ ਖਾ ਲਈ, ਬਾਥਰੂਮ ਵਾਲੇ ਪਲਾਟ ਦੇ ਨਾਲ ਦੇ ਪਲਾਟ ਤੇ ਕਬਜ਼ਾ ਕਰ ਲਿਆ।
ਆਹੋ ਕੁਛ ਵੀ ਆ ਤੇ ਕਬਜ਼ਾ ਤਾਂ ਕੀਤਾ ਹੀ ਆ ਹੈਂ।
ਉਹ
ਸਰਪੰਚਾ ਮੇਰੀ ਗੱਲ ਸੁਣ, ਉਹ ਤੂੰ ਕਹਿੰਦਾ ਸੀ ਪਿੰਡ 'ਚ ਕੰਪਿਊਟਰ ਲਵਾਉਂਗਾ, ਕੰਪਿਊਟਰ ਉਹ ਨਹੀਂ ਲਵਾਇਆ ਓਏ।
ਉਹ ਤੂੰ ਕੋਈ ਸ਼ਰਾਬ ਦੀ ਭੱਠੀ ਭੁੱਠੀ ਚਲਾਇਆ ਕਰ, ਕੰਪਿਊਟਰ ਕਿਸੇ ਦੇ ਵਿੱਚ ਠੋਕੂੰਗਾ ਜਾ ਕੇ।
ਉਹ ਸਰਪੰਚਾ ਏਦਾਂ ਕਰ ਫੇਰ ਬਾਕੀ ਗੱਲ ਛੱਡ ਲਿਆ, ਪੰਜ ਸੌ ਰੁਪਈਆ ਦੇ ਮੈਨੂੰ।
ਇਹ ਜੇ ਮੈਂ ਕਹਾ ਕਾਕਾ ਤੂੰ ਮੇਰੇ ਕੋਲੋਂ ਦੋ ਹਜ਼ਾਰ ਰੁਪਈਆ ਲੈ ਕੇ ਵੋਟ ਪਾਈ ਆ ਫੇਰ
ਮੈਂ ਇਕੱਲੇ ਨੇ ਪਾਈ ਆ, ਸਾਰਿਆਂ ਨੇ ਦੋ ਹਜ਼ਾਰ ਰੁਪਈਆ ਲਿਆ ਦੇ ਤੋਂ ਹੈ।
ਬਸ ਫੇਰ ਸਾਰਿਆਂ ਦੇ।
ਤੂੰ ਮੇਤੇ ਬਹੁਤ ਰੋਬ ਪਾਣਾ ਹੈ। ਸਰਪੰਚਾ ਮੇਰੀ ਗੱਲ ਸੁਣ ਲੈ, ਤੈਂ ਪੰਜ ਸੌ ਦੇਣਾ ਕਿ ਨਹੀਂ ਦੇਣਾ?
ਹਾਂਜੀ, ਬਿਲਕੁਲ ਨਹੀਂ ਮਿਲਣਾ ਹੈਗਾ, ਤੈਂ ਵੀ ਨਸ਼ੇ ਕਰਨੇ ਆ।
ਫੇਰ ਗਾਹਾਂ ਨੂੰ ਸਾਤੇ ਲੈ ਲਈ ਵੋਟਾਂ, ਆਹ ਲੈ ਲਈ ਸਾਤੇ ਵੋਟਾਂ, ਫੇਰ ਤੈਨੂੰ ਦੇਵਾਂਗੇ।
ਹੈਂ ਜੀ, ਚੱਲ ਕੋਈ ਨਹੀਂ, ਪੜਦੇ ਜੇ ਨਾ ਲੈ ਲਈ। ਹੁਣ ਸਰਪੰਚੀ ਦੇ ਕਾਹਨੂੰ ਭਾਰੀ ਪੈਣਾ ਤੂੰ, ਚੱਲ ਅੰਦਰ ਨੂੰ।
ਮੂੰਹ ਧੋ ਕੇ ਆਈ, ਮੂੰਹ ਧੋ ਕੇ ਆਈ।
ਇਹ ਜਿਹੜਾ ਦੇਖਦਾ ਸਰਪੰਚ ਤੇ ਚੜੀ ਜਾਂਦਾ ਆ।
ਵੇ ਸਰਪੰਚ, ਵੇ ਛੱਡ ਲੜਾਈ ਝਗੜੇ ਨੂੰ, ਵੇ ਕਦੇ ਮੇਰੇ ਨਾਲ ਪਿਆਰ ਦੀ ਵੀ ਗੱਲ ਕਰ ਲਿਆ ਕਰ।
ਹਾਂਜੀ, ਕਿਆ ਹੋਇਆ? ਹਾਏ ਓਏ, ਉਹ ਮੇਰੀ ਵਹੁਟੀ ਨੇ ਪਹਿਲੀ ਵਾਰੀ ਪਿਆਰ ਦੀ ਗੱਲ ਕੀਤੀ ਆ। ਹੇ ਬਾਬਾ ਜੀ, ਤੇਰੇ ਦਰਬਾਰ ਤੇ ਵੀਹ ਰੁਪਏ ਦੇ ਪਤਾਸੇ ਚੜਾ ਕੇ ਉੱਥੇ ਖਾਊਂਗਾ, ਮੇਰੀ ਵਹੁਟੀ ਦਾ ਪਿਆਰ ਨਾ ਵੰਡ ਹੋ ਜਾਵੇ।
ਵੇ ਸਰਪੰਚ, ਵੇ ਇੰਨੀ ਗਰਮੀ ਆ, ਵੇ ਕਦੇ ਮੈਨੂੰ ਸ਼ਿਮਲੇ ਹਨੀਮੂਨ ਤੇ ਹੀ ਲੈ ਜਾਇਆ ਕਰ।
ਹਾਂਜੀ। ਸਾਲੀਏ, ਜਦੋਂ ਵੀ ਹਨੀਮੂਨ ਦੀ ਤਿਆਰੀ ਕਰਦਾ, ਤੇਰੇ ਬੁੜਾ ਬੁੜੀ ਮੋਹਰੇ ਟੈਚੀ ਬੰਨ ਕੇ ਬੈਠੇ ਹੁੰਦੇ ਆ, ਕਹਿੰਦੇ ਸਾਨੂੰ ਵੀ ਹਨੀਮੂਨ ਦਿਖਾ ਕੇ ਲਿਆ। ਹੁਣ ਦੱਸ ਉਹਨਾਂ ਨੂੰ ਹਨੀ ਦਿਖਾਲਾ ਕਿ ਮੂਨ ਦਿਖਾਲਾ ਮੈਂ?
ਦੇਖ ਲਿਆ, ਆ ਗਿਆ ਨਾ, ਆ ਗਿਆ ਨਾ ਫਿਰ ਆਪਣੀ ਆਈ ਤੇ। ਤੂੰ ਅੱਜ ਆਈ ਘਰੇ, ਅੱਜ ਤੂੰ ਘਰੇ ਵੜੀ, ਤੈਨੂੰ ਮੈਂ ਰੋਟੀਆਂ ਪਕਾ ਕੇ ਖਵਾਉਂ, ਰੋਟੀਆਂ।
ਸੱਚ ਕਿਹਾ ਸਿਆਣਿਆਂ ਨੇ, ਜਨਾਨੀ ਚਾਹੇ ਐਮਐਲਏ ਦੀ ਹੋਵੇ, ਚਾਹੇ ਹੋਵੇ ਡੀਐਸਪੀ ਦੀ, ਚਾਹੇ ਹੋਵੇ ਸਰਪੰਚ ਦੀ, ਕੁੱਤੇ ਖਾਣੀ ਸਾਰਿਆਂ ਦੀ ਬਰੋਬਰ ਦੀ ਹੁੰਦੀ ਆ। ਹਾਂਜੀ, ਆ ਜਾਓ, ਬੋਲੋ।
ਅਸੀਂ ਤੇ ਕਰਦੇ ਆਏ ਹਾਂ, ਲਾਈਵ ਦੇਖਦੇ ਪਏ ਤੁਹਾਡੀ ਕੁੱਤੇ ਖਾਣੀ।
ਅੱਛਾ ਜੀ, ਇਹ ਕੁੱਤੇ ਖਾਣੀ ਦੇ ਪੈਸੇ ਦਿੰਦੇ ਲੋਕੀ ਸਾਨੂੰ। ਹਾਂਜੀ, ਦੱਸੋ।
ਦੱਸਣਾ ਕੀ ਹੈ, ਜਦੋਂ ਵੋਟਾਂ ਲੈਣੀਆਂ ਸੀਗੀਆਂ ਉਦੋਂ ਤੁਸੀਂ ਘਰ ਗੇੜੇ ਤੇ ਗੇੜਾ, ਗੇੜੇ ਤੇ ਗੇੜਾ, ਗੇੜੇ ਤੇ ਗੇੜਾ, ਤਾਂ ਹੁਣ ਸਾਡੇ ਮਰਵਾਈ ਜਾਓ ਗੇੜੇ।
ਹਾਂਜੀ। ਅੱਛਾ ਜੀ।
ਜਦੋਂ ਵੋਟਾਂ ਚਾਹੀਦੀਆਂ ਸੀਗੀਆਂ ਸਾਰੇ ਪਿੰਡ ਦੀਆਂ ਵੋਟਾਂ ਅਸੀਂ ਪਾਈਆਂ ਤੁਹਾਨੂੰ, ਆਂਢ ਗੁਆਂਢ ਦੀਆਂ, ਰਿਸ਼ਤੇਦਾਰਾਂ ਦੀਆਂ, ਇੱਕ ਵੀ ਵੋਟ ਇੱਧਰੋਂ ਇੱਧਰ ਨਹੀਂ ਜਾਣ ਦਿੱਤੀ।
ਹਾਂਜੀ। ਅੱਛਾ ਜੀ।
ਨਾ ਹੁਣ ਸਾਡੀ ਵਾਰ ਨੂੰ ਤੁਸੀਂ ਲਾਰੇ ਲਾਈ ਜਾਂਦੇ, ਕੀ ਗੱਲ?
ਨਹੀਂ, ਤੇਰਾ ਕਿਹੜਾ ਕੰਮ ਨਹੀਂ ਕਰਾਇਆ? ਤੇਰਾ ਕੋਠਾ ਨਹੀਂ ਪਵਾਇਆ, ਤੇਰਾ ਲੈਂਟਰ ਨਹੀਂ ਪਵਾਇਆ, ਤੇਰਾ ਬਾਥਰੂਮ ਨਹੀਂ ਬਣਾਇਆ, ਤੇਰਾ ਕਰਜ਼ਾ ਨਹੀਂ ਮਾਫ ਕਰਾਇਆ।
ਕੁਛ ਨਹੀਂ ਕਰਵਾਇਆ, ਕੁਛ ਨਹੀਂ ਕਰਵਾਇਆ, ਬਸ ਗੱਲਾਂ ਹੀ ਕੀਤੀਆਂ। ਅਸੀਂ ਤਾਂ ਸਰਪੰਚ ਸਾਹਿਬ ਜੀ ਝੰਡੀਆਂ ਵੀ ਤੁਹਾਡੇ ਨਾਂ ਦੀਆਂ ਲਾਈਆਂ, ਮੋਹਰਾਂ ਕੈਂਚੀ ਤੇ ਠੋਕ ਠੋਕ ਕੇ ਲਾਈਆਂ।
ਇਹ ਤੇ ਇਹ
ਨਾ ਸਾਨੂੰ ਫਾਇਦਾ ਕੀ ਹੋਇਆ ਤੁਹਾਡੀ ਸਰਪੰਚੀ ਦਾ?
ਇਹ ਤੈਨੂੰ ਕਿਹੜਾ ਫਾਇਦਾ ਨਹੀਂ ਹੋਇਆ ਸਰਪੰਚੀ ਦਾ?
ਕੋਈ ਫਾਇਦਾ ਨਹੀਂ ਹੋਇਆ, ਗੱਲਾਂ ਹੀ ਕੀਤੀਆਂ ਬਸ।
ਹੈ, ਇਹਦਾ ਤਾਂ ਮੈਂ ਸਾਰੇ ਕੰਮ ਕਰਾਏ, ਇਹ ਕਿੱਦਾਂ ਪਿੱਛੇ ਰਹਿ ਗਈ? ਚੱਲ ਆ ਜਾ, ਪਹਿਲਾਂ ਤੇਰਾ ਕੰਮ ਕਰਾਵਾਂ। ਬਈ ਸਰਪੰਚ ਨੇ ਮੁੰਡਿਆਂ ਨੂੰ ਨਸ਼ੇ ਤੇ ਲਾਤਾ।
ਨਾ ਤਾਂ ਹੋਰ ਕਿਹਨੇ ਲਾਇਆ? ਜਦੋਂ ਵੋਟਾਂ ਚਾਹੀਦੀਆਂ ਸੀਗੀਆਂ ਉਦੋਂ ਪਿੰਡ 'ਚ ਸ਼ਰਾਬ ਦੀਆਂ ਪੇਟੀਆਂ ਕੌਣ ਵੰਡਦਾ ਸੀ?
ਕਾਲੇ ਟੋਡਰਪੁਰੀਏ ਨੇ।
ਨਾ ਕਾਲਾ ਟੋਡਰਪੁਰੀਏ ਨੇ ਵੋਟਾਂ ਲੈਣੀਆਂ ਸੀਗੀਆਂ?
ਨਾਲ ਸ਼ੰਮੀ ਟੋਡਰਪੁਰੀਏ ਵੀ ਸੀਗਾ।
ਨਾ ਵੋਟਾਂ ਸ਼ੰਮੀ ਟੋਡਰਪੁਰੀਏ ਨੂੰ ਚਾਹੀਦੀਆਂ ਸੀ ਕਿ ਸਰਪੰਚ ਨੂੰ ਚਾਹੀਦੀਆਂ ਸੀ ਸਰਪੰਚੀ ਦੀਆਂ?
ਸਰਪੰਚ ਨੂੰ।
ਫੇਰ ਫੇਰ ਕਿਹਨੇ ਵੰਡੀਆਂ ਸ਼ਰਾਬ ਦੀਆਂ ਪੇਟੀਆਂ?
ਫੇਰ ਕੀ? ਨਹੀਂ, ਮੇਰੀ ਗੱਲ ਸੁਣ, ਤੂੰ ਕਹਿੰਦੀ ਮੇਰਾ ਉਹ ਨਹੀਂ ਕਰਾਇਆ। ਸਾਡੇ ਘਰ ਚੋਂ ਤੂੰ ਇੱਕ ਟਾਈਮ ਕਿਲੋ ਆਟਾ ਲੈ ਕੇ ਜਾਨੀ, ਤਿੰਨਾਂ ਟਾਈਮਾਂ ਦਾ ਤਿੰਨ ਕਿਲੋ ਹੁੰਦਾ। ਤਿੰਨ ਕਿਲੋ ਆਟਾ ਖਾ ਕੇ ਸ਼ਾਮ ਨੂੰ ਕੱਚਾ ਧੂਆਂ ਮਾਰਦੀ ਆ। ਹਜੇ ਵੀ ਤੈਨੂੰ ਸਰਪੰਚ ਖੱਟਾ ਲੱਗਦਾ ਆ।
ਬੈਠਾ ਗੱਲਾਂ ਕਰਦਾ ਤਿੰਨ ਕਿਲੋ ਆਟੇ ਦੀਆਂ ਕੱਚਾ ਧੂੰਆਂ ਮਾਰਦੀ ਐ।
ਕਿਆ?
ਬਹੁਤੀਆਂ ਗੱਲਾਂ ਮਾਰਦਾ। ਤੇਰੀ ਜਨਾਨੀ ਕਹਿੰਦੀ ਆ ਜਾ ਦਿੰਨੀ ਤੈਨੂੰ ਮੰਨ ਪਕਾ ਕੇ।
ਤੂੰ ਮੇਰੀ ਜਨਾਨੀ ਦੀ ਛੱਡ, ਤੂੰ ਪਿੰਡ 'ਚ ਰੌਲਾ ਕਿਆ ਪਾਉਂਦੀ ਫਿਰਦੀ? ਕਿਆ ਲੋਕਾਂ ਨੂੰ ਲੂਤੀ ਲਾਉਂਦੀ ਫਿਰਦੀ ਐ?
ਨਾ ਲਾਉਣੀਆਂ ਨਹੀਂ ਲੁੱਤੀਆਂ, ਵੋਟਾਂ ਤੈਨੂੰ ਦਿੱਤੀਆਂ ਤਾਂ ਕੰਮ ਵੀ ਤਾਂ ਤੇਤੋਂ ਹੀ ਕਰਵਾਉਣੇ ਆ।
ਨਹੀਂ, ਪਿੰਡ ਦੇ ਮੁੰਡਿਆਂ ਨੂੰ ਨਸ਼ੇ ਤੇ ਮੈਂ ਲਾਇਆ?
ਹੋਰ ਕਿਹਨੇ ਲਾਇਆ?
ਪਿੰਡ ਦੇ ਮੁੰਡਿਆਂ ਨੂੰ ਤਾਂ ਆਪ ਸਰਪੰਚ ਨੂੰ ਨਸ਼ੇ ਤੇ ਲਾਤਾ ਹੈ।
ਆ ਦੇਖ ਲਓ, ਦੇਖ ਲਓ,
ਮੇਰੀ ਸਾਲੀ ਕੱਲ ਦੀ ਫੀਮ ਮੁੱਕੀ ਹੋ ਆ।
ਅਸੀਂ ਵੋਟਾਂ ਪਾਈਆਂ ਸੀਗੀਆਂ ਕਿ ਸਾਡਾ ਮਾੜਾ ਮੋਟਾ ਕੁਛ ਭਲਾ ਹੋਊਗਾ, ਇਹ ਤਾਂ ਆਪ ਫੀਮ ਤੇ ਲੱਗਾ। ਹਾਏ ਰੱਬਾ, ਹੁਣ ਤਾਂ ਲੱਗਦਾ ਸਰਪੰਚ ਬਦਲਣਾ ਹੀ ਪੈਣਾ।
ਇਹ ਮੇਰੀ ਗੱਲ ਸੁਣ ਲੈ, ਮੈਂ ਕਿਸੇ ਨੂੰ ਫੀਮ ਤੇ ਨਹੀਂ ਲਾਉਂਦਾ ਹੈਗਾ, ਨਾਲੇ ਮੈਂ ਕਿਸੇ ਦੇ ਮੁੰਡੇ ਨਸ਼ੇ ਤੇ ਨਹੀਂ ਲਾਉਂਦਾ, ਮੈਂ ਤਾਂ ਹਾਸਾ ਮਜ਼ਾਕ ਕਰਦਾ। ਨਾਲੇ ਮੇਰੀ ਗੱਲ ਸੁਣ ਲੈ, ਇਹ ਆਪਣੇ ਨਿਆਣਿਆਂ ਨੂੰ ਆਪ ਸਮਝਾਇਆ ਕਰੋ, ਸਮਝ ਲੱਗੀ?
ਲੱਗੀ।
ਸਰਪੰਚ ਦਾ ਫਰਜ਼ ਬਾਅਦ 'ਚ ਹੁੰਦਾ, ਪਹਿਲਾਂ ਹੁੰਦਾ ਮਾਂ ਪਿਓ ਦਾ ਫਰਜ਼ ਆਪਣੇ ਨਿਆ- ਔਲਾਦ ਦੀ ਰਾਖੀ ਰੱਖਣ ਦਾ।
ਸਹੀ ਗੱਲ ਆ, ਸਹੀ ਗੱਲ ਆ।
ਤੇ ਇਹ ਮੁੰਡੇ ਕਿਹਨਾਂ ਦੇ ਆ?
ਸਾਡੇ।
ਤੇ ਸਾਹਮਣੇ ਕਿਹਨਾਂ ਨੇ ਆ?
ਤੁਸੀਂ।
ਕਿਆ ਗੱਲ, ਸਰਪੰਚ ਇਹਨਾਂ ਦਾ ਬੁੜਾ ਆ?
ਬੁੜਾ ਨਹੀਂ ਹੈਗਾ, ਮੋਤਬਰ ਬੰਦਾ ਤਾਂ ਹੈਗਾ ਹੀ ਆ, ਜ਼ਿੰਮੇਵਾਰੀ ਤਾਂ ਬਣਦੀ ਆ।
ਮੰਨਿਆ। ਨਹੀਂ ਮੰਨਿਆ ਮੋਹਤਵਾਰਾਂ, ਮੰਨੇ ਪਿੰਡ ਦੇ ਮੋਹਤਵਾਰਾਂ। ਸਰਪੰਚ ਹੁੰਦਾ ਕੰਮ ਦੇ ਕ- ਪਿੰਡ ਦੇ ਕੰਮ ਕਰਾਉਣ ਲਈ, ਸਰਪੰਚ ਹੁੰਦਾ ਪਿੰਡ ਦੇ ਫੈਸਲੇ ਕਰਾਉਣ ਲਈ, ਸਰਪੰਚ ਹੁੰਦਾ ਹੈ ਸਾਰੇ ਫੈਸਟੀਵਲ ਕਰਾਉਣ ਲਈ। ਸਰਪੰਚ ਨੇ ਕਿਤੇ ਠੇਕਾ ਨਹੀਂ ਲਿਆ ਲਾਦਾ ਤੁਹਾਡੀਆਂ ਤੇ ਨਸ਼ੇ ਤੋਂ ਸਰਪੰਚ ਠਾਵੇ।
ਪਿੰਡ ਦੀ ਭਲਾਈ ਲਈ ਸਰਪੰਚ ਨੂੰ ਇਹ ਵੀ ਕਦਮ ਉਠਾਉਣਾ ਪੈਂਦਾ ਆ।
ਨਹੀਂ, ਸਰਪੰਚ ਜ਼ਰੂਰ ਠਾਂਦਾ ਆ, ਬਿਲਕੁਲ ਠਾਂਦਾ ਆ। ਪਹਿਲਾ ਹੱਕ ਹੁੰਦਾ ਮਾਂ ਪੇ ਦਾ, ਸਮਝ ਲੱਗੀ?
ਸਹੀ ਆ।
ਜੇ ਤੁਹਾਡਾ ਮੁੰਡਾ ਘਰੇ ਨਹੀਂ ਵੜਦਾ, ਘਰੇ ਲੇਟ ਵੜਦਾ, ਪੁੱਛਿਆ ਕਰੋ ਅੱਧੀ ਰਾਤ ਨੂੰ ਕਿੱਥੋਂ ਆਏ ਆ।
ਸਹੀ ਗੱਲ ਆ।
ਤੁਸੀਂ ਆਪਣੇ ਮੁੰਡੇ ਨੂੰ ਸੌ ਰੁਪਈਆ ਦਿੰਨੇ ਆ, ਉਹਦੇ ਕੋਲ ਦੋ ਹਜ਼ਾਰ ਰੁਪਏ ਦੀ ਚੀਜ਼ ਆਂਦੀ ਆ, ਪੁੱਛਿਆ ਕਰੋ ਕਿੱਥੋਂ ਆਈ ਆ।
ਹਾਂਜੀ, ਸਹੀ ਗੱਲ ਆ, ਸਹੀ ਗੱਲ ਆ।
ਸਰਪੰਚ ਨੇ ਕਿਤੇ ਠੇਕਾ ਨਹੀਂ ਲਿਆ ਇਹਨਾਂ ਦੀ ਰਾਖੀ ਕਰਨ ਦਾ।
ਠੀਕ ਹੈ ਸਰਪੰਚ ਸਾਹਿਬ, ਇੰਨੇ ਭੜਕੋ ਨਾ। ਠੀਕ ਆ, ਤੁਹਾਡੀ ਗੱਲ ਸਾਰੀ ਬਹੁਤ ਸਹੀ ਆ। ਸਾਨੂੰ ਆਪਣੇ ਨਿਆਣਿਆਂ ਦਾ ਖਿਆਲ ਪਹਿਲਾਂ ਰੱਖਣਾ ਚਾਹੀਦਾ ਆ। ਇੰਨਾ ਗੁੱਸੇ ਨਾ ਹੋਵੋ, ਠੰਡ ਰੱਖੋ, ਠੰਡ।
ਠੰਡ ਨੂੰ ਹੁਣ ਸਾਲੀ ਧੁੰਨੀ ਤੇ ਬਰਫ਼ ਬੰਨ ਲਈ ਏ।
ਬੰਨ ਲਓ।
ਹੈ ਇਹ ਇਹਨਾਂ ਦੀ ਰਾਖੀ ਕਿਹਨੇ ਕਰਨੀ ਆ?
ਅਸੀਂ ਕਰਨੀ ਆ। ਠੀਕ ਆ, ਤੁਹਾਡੀਆਂ ਸਾਰੀਆਂ ਗੱਲਾਂ ਸੌ ਫੀਸਦੀ ਸਹੀ ਆ। ਅੱਜ ਤਾਂ ਤੁਹਾਡੀਆਂ ਗੱਲਾਂ ਨੇ ਸਾਡੀਆਂ ਅੱਖਾਂ ਖੋਲਤੀਆਂ।
ਤੂੰ ਸ਼ੁਕਰ ਕਰ ਤੇਰਾ ਮੈਂ ਕਿਤੇ ਸਿਰ ਨਹੀਂ ਖੋਲਤਾ ਹੈਗਾ। ਜਾ ਚੱਲ ਜਾ ਨਰਜਾ ਇੱਥੋਂ, ਬਾਂਦਰੀ ਜਹੀ ਨਾ ਹੋਵੇ ਤਾਂ। ਐਦਾਂ ਦੀਆਂ ਲੋਕਾਂ ਨੇ ਮਾਰਿਆ ਪਿਆ ਇੱਕ ਤਾਂ ਸਾਨੂੰ ਸਰਪੰਚੀਆਂ ਸੁਆਹ ਕਰਨੀਆਂ ਅਸੀਂ ਬਾਕੀ।